ਸਾਰੇ ਪੰਜਾਬ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪੰਜਾਬ ਦੇ ਜੁਝਾਰੂ ਕਿਸਾਨੋ, ਮਜ਼ਦੂਰੋ, ਤੁਹਾਨੂੰ ਪਤਾ ਕਿ ਜਿਹੜਾ ਅੱਜ ਚੰਡੀਗੜ੍ਹ ਵਿੱਚ ਕਿਸਾਨਾਂ ਜਿਹੜੇ ਆਗੂਆਂ ਦੇ ਨਾਲ ਮੀਟਿੰਗ ਸੀ ਸਰਕਾਰ ਦੀ, ਪਰ ਪੰਜਾਬ ਸਰਕਾਰ ਨੇ ਧੋਖਾ ਕੀਤਾ ਕਿਸਾਨਾਂ ਨੂੰ। ਜਿਹੜੇ ਆਗੂਆਂ ਨੂੰ ਮੀਟਿੰਗ ਦੇ ਵਿੱਚ ਸੱਦ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਖਨੌਰੂ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਜਿਹੜਾ ਐਕਸ਼ਨ ਕਰਕੇ ਉੱਥੇ ਜਿਹੜੇ ਸਾਡੇ ਬਜ਼ੁਰਗ, ਸਾਡੇ ਨੌਜਵਾਨ, ਸਾਡੀਆਂ ਬੀਬੀਆਂ ਭੈਣਾਂ ਬੈਠੀਆਂ ਸੀ, ਉਹਨਾਂ ਨੂੰ ਧੂਹ ਧੂਹ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ। ਸਾਡਾ ਜਿਹੜਾ ਉੱਥੇ ਸਮਾਨ ਸੀ, ਟਰੈਕਟਰ, ਟਰਾਲੀਆਂ, ਉਹਨਾਂ ਦਾ ਨੁਕਸਾਨ ਕੀਤਾ ਗਿਆ। ਸੋ ਜਿੱਥੇ ਬੀਕੇਯੂ ਖੋਸਾ ਸਾਰਾ ਇਸ ਜਿਹੜਾ ਘਟਨਾਕ੍ਰਮ ਆ ਉਹਦੀ ਨਿੰਦਾ ਕਰਦੀ ਆ, ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਤੁਸੀਂ ਜਿਹੜੀਆਂ ਮੰਗਾਂ ਸਾਡੀਆਂ ਸੀ, ਇਹ ਸੈਂਟਰ ਦੇ ਨਾਲ ਸੰਬੰਧਿਤ ਮੰਗਾਂ ਸੀ, ਪਰ ਭਗਵੰਤ ਮਾਨ ਜੀ, ਤੁਸੀਂ ਜਾਣ ਬੁੱਝ ਕੇ ਕਿਸਾਨਾਂ ਦੇ ਨਾਲ ਪੰਗਾ ਲਿਆ, ਜਿਹਦਾ ਖਮਿਆਜਾ ਤੁਹਾਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਭੁਗਤਣਾ ਪਊਗਾ ਤੇ ਪੰਜਾਬ ਦਾ ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ, ਹਰ ਇੱਕ ਵਰਗ ਜਿਹੜਾ ਤੁਹਾਨੂੰ ਦੱਸੂਗਾ ਕਿ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਅੱਤਿਆਚਾਰ ਕਿਵੇਂ ਕਰੀਦਾ। ਇਹ ਤੁਹਾਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਪਤਾ ਲੱਗੂਗਾ। ਬਾਕੀ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਕੋਈ ਉੱਤੋਂ ਜਥੇਬੰਦੀਆਂ ਦਾ ਹੁਕਮ ਆਊਗਾ, ਤੁਹਾਨੂੰ ਦੱਸਾਂਗੇ। ਮੇਰੇ ਵੀਰੋ, ਤਿਆਰ ਰਿਹਾ ਜੋ, ਆਪਾਂ ਇਹ ਢਿੱਲੇ ਨਹੀਂ ਪੈਣਾ। ਜਿੱਥੇ ਵੀ ਹੁਕਮ ਕਰਨਗੇ ਆਪਾਂ ਨੂੰ, ਆਪਾਂ ਉਸ ਹੁਕਮ ਤੇ ਪਹਿਰਾ ਦੇਣਾ। ਜਿੱਥੇ ਸਾਡੇ ਬੀਕੇਯੂ ਖੋਸਾ ਦੇ ਸੂਬਾ ਜਨਰਲ ਸਕੱਤਰ ਗੁਣਵੰਤ ਸਿੰਘ ਜੀ ਪੰਜਾਬਾ ਨੂੰ ਗ੍ਰਿਫਤਾਰ ਕੀਤਾ ਗਿਆ ਘਰੋਂ, ਕਿਉਂਕਿ ਉਹ ਟੋਲ ਤੇ ਬੈਠ ਗਏ ਸੀਗੇ ਰੋਸ ਦੇ ਵਜੋਂ ਆ ਕੇ। ਅਮਰ ਸਿੰਘ ਸਲੀਨਾ ਨੂੰ ਗ੍ਰਿਫਤਾਰ ਕੀਤਾ ਗਿਆ। ਸਾਡੇ ਫਾਜ਼ਿਲਕਾ ਦੇ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਸੋਨਾ ਸੰਧੂ ਨੂੰ। ਸਾਡੇ ਕਈ ਆਗੂਆਂ ਨੂੰ ਗ੍ਰਿਫਤਾਰ ਕੀਤਾ ਪੰਜਾਬ ਦੀ ਪੁਲਿਸ ਨੇ ਘਰਾਂ ਦੇ ਵਿੱਚ ਜਿਹੜੇ ਬੈਠੇ ਸੀ ਉਹਨਾਂ ਨੂੰ। ਸੋ ਬੇਨਤੀ ਆ ਮੇਰੇ ਵੀਰੋ, ਤਿਆਰ ਰਹੋ ਤੇ ਪੰਜਾਬ ਸਰਕਾਰ ਦੀ ਦੁਬਾਰਾ ਫਿਰ ਨਿੰਦਾ ਕਰਦਾ, ਮੁੱਖ ਮੰਤਰੀ ਭਗਵੰਤ ਮਾਨ ਦੀ ਨਿੰਦਾ ਕਰਦੇ ਆ, ਜਿਹਨੇ ਕਿਸਾਨਾਂ ਦੇ ਉੱਤੇ ਅੱਤਿਆਚਾਰ ਕੀਤਾ। ਜਿਹੜਾ ਕਿਸਾਨ ਅੰਨਦਾਤਾ ਕਹਾਉਂਦਾ ਸੀ, ਉਸ ਕਿਸਾਨਾਂ ਦੀਆਂ, ਬਜ਼ੁਰਗਾਂ ਦੀਆਂ ਪੱਗਾਂ ਰੋਲੀਆਂ ਗਈਆਂ। ਇਹ ਇਹ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।